ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਲਸਣ ਪਿਆਜ਼ ਨੂੰ ਭੁੰਨ ਰਹੇ ਹਾਂ ਜੀ। ਤੇਲ ਆਪਾਂ ਨੇ ਬਿਲਕੁਲ ਥੋੜ੍ਹਾ ਜਿਹਾ ਹੀ ਪਾਇਆ ਸੀਗਾ ਜੀ, ਘੱਟ ਤੇਲ ਦੇ ਵਿੱਚ ਹੀ ਬਣਾਵਾਂਗੇ। ਆਪਾਂ ਨੇ ਲਸਣ ਪਿਆਜ਼ ਨੂੰ ਕੱਟ ਲਿਆ ਸੀਗਾ ਜੀ, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਸੀ, ਪੰਜ ਛੇ ਕੁ ਕਲੀਆਂ ਆਪਾਂ ਲਈਆਂ ਸੀ ਲਸਣ ਦੀਆਂ। ਆਪਾਂ ਬਣਾਉਣ ਲੱਗੇ ਹਾਂ ਜੀ ਪਕੌੜੇ ਤੇ ਸੋਇਆਬੀਨ ਦੀਆਂ ਬੜੀਆਂ। ਆਪਾਂ ਬਾਕੀ ਨਾਰਮਲ ਜਿਹੜੇ ਹੈਗੇ ਨੇ ਆਪਣੇ ਜੀ ਨਮਕ ਮਿਰਚ ਮਸਾਲੇ, ਆਪਾਂ ਉਹ ਪਾਵਾਂਗੇ। ਪਿਆਜ਼ ਆਪਣੇ ਬਸ ਜੀ ਲਾਈਟ ਬਰਾਊਨ ਜਿਹੇ ਹੋ ਚੁੱਕੇ ਹਨ। ਆਪਾਂ ਇਹਦੇ ਵਿੱਚ ਇੱਕ ਚਮਚਾ ਜੀ ਪਾਵਾਂਗੇ ਭੁੰਨਿਆ ਹੋਇਆ ਬੇਸਣ ਪਾ ਲਾਂਗੇ, ਬਾਕੀ ਨਾਰਮਲ ਨਮਕ ਮਿਰਚ ਮਸਾਲੇ ਪਾਵਾਂਗੇ। ਹਾਂਜੀ, ਹੁਣ ਆਪਾਂ ਪਾ ਦਾਂਗੇ ਇੱਕ ਚਮਚਾ ਬੇਸਣ ਦਾ, ਨਾਲੇ ਨਾਰਮਲ ਜਿਹੜੇ ਆਪਣੇ ਹੁੰਦੇ ਨੇ ਨਮਕ ਮਿਰਚ ਮਸਾਲੇ ਉਹ ਪਾ ਦਾਂਗੇ ਜੀ, ਨਾਲੇ ਆਪਾਂ ਪਾ ਦਾਂਗੇ ਬੜੀਆਂ। ਨਾਲ ਜੀ ਚੰਗੀ ਤਰ੍ਹਾਂ ਆਪਣੇ ਜਿਹੜੀਆਂ ਬੜੀਆਂ ਨੇ ਇਹਨਾਂ ਨੂੰ ਨਮਕ ਮਿਰਚ ਮਸਾਲਾ ਲੱਗ ਜੂਗਾ ਤੇ ਨਾਲੇ ਆਪਣਾ ਬੇਸਣ ਭੁੱਜ ਜੂਗਾ। ਬੇਸਣ ਜਿਹੜਾ ਆਪਾਂ ਪਾਇਆ ਜੀ ਉਹ ਕੱਚਾ ਨਹੀਂ ਹੈਗਾ, ਆਪਾਂ ਥੋੜ੍ਹਾ ਜਿਹਾ ਹਲਕਾ ਜੀ ਗੈਸ ਦੇ ਉੱਪਰ ਭੁੰਨ ਕੇ ਰੱਖਿਆ ਹੋਇਆ, ਥੋੜ੍ਹਾ ਜਿਹਾ ਪਕਾ ਲਿਆ ਸੀ। ਫਿਰ ਇੱਕ ਤਾਂ ਇਸ ਤਰ੍ਹਾਂ ਆਪਣਾ ਬੇਸਣ ਖਰਾਬ ਨਹੀਂ ਹੁੰਦਾ ਜੀ ਪਿਆ ਪਿਆ। ਫਿਰ ਜੇ ਕੱਚਾ ਜਿਹਾ ਪਾ ਜਾਈਏ ਤਾਂ ਸਬਜ਼ੀ ਦੇ ਵਿੱਚ ਕਈ ਵਾਰ ਕੱਚੇ ਦਾ ਟੇਸਟ ਜਿਹਾ ਆਉਣ ਲੱਗ ਜਾਂਦਾ। ਜਿਹੜਾ ਆਪਾਂ ਕੜ੍ਹੀ ਦੇ ਵਿੱਚ ਜੀ ਬੇਸਣ ਪਾਉਂਦੇ ਹੁੰਦੇ ਹਾਂ, ਉਹ ਵੀ ਆਪਣਾ ਪਹਿਲਾਂ ਹਲਕਾ ਜਿਹਾ ਜੀ ਆਪਣਾ ਉਹਨੂੰ ਸੇਕ ਲਵਾਇਆ ਹੁੰਦਾ। ਆਪਾਂ 1-1.5 ਮਿੰਟ ਲਈ ਇਹਨੂੰ ਇਸ ਤਰ੍ਹਾਂ ਹੀ ਪਕਾ ਲਾਂਗੇ, ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਇਸ ਤਰ੍ਹਾਂ ਜੀ ਬੇਸਣ ਪਾਉਣ ਦੇ ਨਾਲ ਸਬਜ਼ੀ ਬਹੁਤ ਵਧੀਆ ਬਣ ਜਾਂਦੀ ਹੈ। ਆਪਾਂ ਜੀ ਥੋੜ੍ਹਾ ਜਿਹਾ ਪਾਣੀ ਪਾਇਆ, ਇੰਨਾ ਕੁ ਗਾੜ੍ਹਾ ਜੀ ਆਪਾਂ ਇਹਨੂੰ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਕੌੜੇ। ਇੱਧਰ ਆਪਾਂ ਜੀ ਨਾਲੇ ਆਲੂ ਬੋਇਲ ਕਰਕੇ ਰੱਖੇ ਨੇ, ਉਹ ਵੀ ਪਾ ਦਾਂਗੇ। ਹਾਂਜੀ, ਆਲੂ ਆਪਾਂ ਨੇ ਬੋਇਲ ਕਰਕੇ ਰੱਖੇ ਨੇ, ਉਹ ਪਾ ਦਾਂਗੇ। ਤੁਹਾਨੂੰ ਪਤਾ ਹੀ ਹੈ ਵੀ ਆਪਾਂ ਨਾ ਸਬਜ਼ੀ ਦੇ ਵਿੱਚ ਕੱਚੇ ਆਲੂ ਨਹੀਂ ਪਾਉਂਦੇ, ਬੋਇਲ ਕਰਕੇ ਹੀ ਪਾਉਂਦੇ ਆ। ਕੱਚੇ ਆਲੂ ਆਪਾਂ ਨੂੰ ਨਹੀਂ ਵਧੀਆ ਲੱਗਦੇ।
ਜਿੰਨੀ ਕੁ ਜੀ ਆਪਾਂ ਨੇ ਗਾੜ੍ਹੀ ਪਤਲੀ ਕਰਨੀ, ਉਨਾ ਕੁ ਆਪਾਂ ਪਾਣੀ ਪਾ ਦਾਂਗੇ। ਹੁਣ ਆਪਾਂ ਸਬਜ਼ੀ ਨੂੰ ਢੱਕ ਦਾਂਗੇ ਜੀ, ਢੱਕ ਕੇ ਪਕਾ ਲਾਂਗੇ। 5-6 ਮਿੰਟ ਇਸੇ ਤਰ੍ਹਾਂ ਆਪਣੀ ਸਬਜ਼ੀ ਪੱਕੀ ਜਾਊਗੀ ਜੀ, ਫਿਰ ਆਪਾਂ ਚੈੱਕ ਕਰਾਂਗੇ। ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਕਰ ਦਾਂਗੇ, ਨਾ ਜ਼ਿਆਦਾ ਫੁੱਲ 'ਤੇ ਹੀ ਕਰਾਂਗੇ, ਨਾ ਜ਼ਿਆਦਾ ਸਿਮ 'ਤੇ ਹੀ ਕਰਾਂਗੇ। 5-6 ਮਿੰਟ ਬਾਅਦ ਫਿਰ ਆਪਾਂ ਸਬਜ਼ੀ ਨੂੰ ਦੇਖਦੇ ਹਾਂ ਜੀ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਸਬਜ਼ੀ ਨੂੰ ਚੈੱਕ ਕਰਦੇ ਰਹਾਂਗੇ। ਇੱਧਰ ਜੀ ਆਪਣੀ ਸਬਜ਼ੀ ਬਣ ਰਹੀ ਹੈ ਤੇ ਇੱਧਰ ਨਾਲ ਦੀ ਨਾਲ ਆਪਾਂ ਬਣਾ ਰਹੇ ਹਾਂ ਜੀ ਫੁਲਕੇ। ਦੁਪਹਿਰ ਦਾ ਟਾਈਮ ਆ ਜੀ, ਗਰਮ ਗਰਮ ਫੁਲਕੇ ਬਣਾ ਲੈਂਦੇ ਹਾਂ ਨਾਲ, ਤੇ ਆਪਾਂ ਸਬਜ਼ੀ ਵੀ ਦੇਖਦੇ ਹਾਂ ਹੁਣ। ਹਾਂਜੀ, ਆਪਣੀ ਜੀ ਆਲੂ ਪਕੌੜੇ ਤੇ ਬੜੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ, ਸਾਰੇ ਭੈਣ ਭਰਾ ਖੁਸ਼ ਰਹਿਣ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।